ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਹੰਟਰ। ਦੋਸਤੋ, ਜਦੋਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਖਡੂਰ ਸਾਹਿਬ ਦੀ ਧਰਤੀ ਤੋਂ ਐਮਪੀ ਦੀ ਚੋਣ ਜਿੱਤੇ ਨੇ, ਲਗਾਤਾਰ ਉਦੋਂ ਤੋਂ ਹੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਲਗਾਤਾਰ ਕਢਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਜਾਰੀ ਨੇ। ਤਾਂ ਹਾਲ ਹੀ ਦੇ ਵਿੱਚ ਉਹਨਾਂ ਦੇ ਵਕੀਲ ਉਹਨਾਂ ਨੂੰ ਮਿਲ ਕੇ ਆਏ ਨੇ ਤੇ ਉਹਨਾਂ ਨੇ ਕੀ ਕਿਹਾ ਉਹਨਾਂ ਨੂੰ ਮਿਲ ਕੇ, ਆਓ ਸਾਰੀ ਗੱਲਬਾਤ ਆਪਾਂ ਕਰਦੇ ਹਾਂ। ਤੇ ਕਦੋਂ ਤੱਕ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਸਹੁੰ ਚੱਕ ਸਮਾਗਮ ਹੈ ਉਹ ਸੰਪੂਰਨ ਹੋ ਜਾਏਗਾ ਜਾਂ ਇਹਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਕਿੱਥੇ ਤੱਕ ਪਹੁੰਚੇ, ਕੀ ਗੱਲਬਾਤ ਹੈ ਸਾਰੀ, ਅਤੇ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਕੀ ਇਸ ਟਾਈਮ ਕੰਡੀਸ਼ਨ ਹੈ, ਕਿਸ ਹਾਲਤ ਦੇ ਵਿੱਚ ਨੇ, ਉਹ ਸਾਰੀ ਗੱਲਬਾਤ ਆਪਾਂ ਭਾਈ ਇਮਾਨ ਸਿੰਘ ਜੀ, ਜੋ ਪੈਰਵਾਈ ਕਰ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਕੇਸ ਦੀ, ਇਹਨਾਂ ਦੇ ਮੂੰਹੋਂ ਸੁਣਦੇ ਹਾਂ। ਤੇ ਆਓ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਓ ਪੂਰੀ ਰਿਪੋਰਟ ਦੇ ਉੱਤੇ ਆਪਾਂ ਝਾਤ ਮਾਰ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ 29 ਜੂਨ 2024 ਨੂੰ ਇੱਥੇ ਜੋ ਡਿਬਰੂਗੜ੍ਹ ਦੀ ਧਰਤੀ ਤੇ ਪਹੁੰਚੇ ਹਾਂ ਤੇ ਸੈਂਟਰਲ ਜੇਲ੍ਹ ਡਿਬਰੂਗੜ੍ਹ ਅਸਾਮ ਵਿਖੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਥੀ ਸਿੰਘਾਂ ਦੇ ਨਾਲ ਜੋ ਮੁਲਾਕਾਤ ਕਰਕੇ ਤੇ ਜੋ ਸਾਰੇ ਸਿੰਘਾਂ ਨੇ ਜੋ ਕੌਮ ਦਾ ਸ਼ੁਕਰਾਨਾ ਕੀਤਾ ਹੈ ਕਿ ਜੋ ਕੌਮ ਨੇ ਐਡਾ ਵੱਡਾ ਜੋ ਹੁੰਗਾਰਾ ਭਰਿਆ ਤੇ ਫਤਵਾ ਦਿੱਤਾ ਤੇ ਜੋ ਸਾਰੇ ਸਿੰਘ ਨੇ ਚੜ੍ਹਦੀ ਕਲਾ ਵਿਖੇ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕ ਸਮਾਗਮ ਸੰਬੰਧੀ ਜੋ ਪੈਰਵੀ ਹੈ, ਜੋ ਚਾਰਾਜੋਈ ਹੈ, ਪੁਰਜੋਰ ਤਰੀਕੇ ਨਾਲ ਕੀਤੀ ਜਾ ਰਹੀ ਹੈ ਤੇ ਛੇਤੀ ਸਾਰੇ ਜਿਹੜੇ ਇਹ ਕੰਮ ਨੇ ਸੰਪੂਰਨ ਹੋਣਗੇ। ਕੌਮ ਨੂੰ ਬੇਨਤੀ ਹੈ, ਆਪਾਂ ਕਿਸੇ ਵੀ ਦੁਚਿੱਤੀ ਵਾਲੀਆਂ ਗੱਲਾਂ ਦੇ ਵਿੱਚ ਜਾਂ ਅਫਵਾਹਾਂ ਉੱਪਰ ਯਕੀਨ ਨਹੀਂ ਕਰਨਾ। ਤੇ ਬਾਕੀ ਜਿਹੜੇ ਸਾਰੇ ਸਿੰਘਾਂ ਦੀ ਜੋ ਐਨਐਸਏ ਬਾਬਤ ਅਤੇ ਦੂਸਰੇ ਕੇਸਾਂ ਦੇ ਜਿਹੜੇ ਬਾਰੇ ਜਿਹੜੀ ਪੈਰਵੀ ਹੈ, ਉਹ ਵੀ ਜਲਦ।